ਦੇ ਬਾਵਜੂਦ ਦੁਕਾਨਦਾਰਾਂ ਦੇ ਵੱਲੋਂ ਧੜੱਲੇ ਦੇ ਨਾਲ ਚਾਈਨਾ ਡੋਰ ਵੇਚੀ ਜਾ ਰਹੀ ਹੈ, ਜਿਸ ਨੂੰ ਲੈ ਕੇ ਪੁਲਿਸ ਨੇ ਚੌਕਸੀ ਵਰਤਦੇ ਹੋਏ ਗ੍ਰਾਹਕ ਬਣ ਕੇ ਚਾਈਨਾ ਡੋਰ ਵੇਚਦੇ ਹੋਏ ਪਿਓ ਪੁੱਤਰ ਨੂੰ ਕਾਬੂ ਕੀਤਾ ਹੈ। ਟ੍ਰੈਫਿਕ ਪੁਲਿਸ ਦੇ ਇੰਚਾਰਜ ਨੇ ਸਭ ਤੋਂ ਪਹਿਲਾਂ ਗੱਟੂ ਆਪਣੇ ਕਬਜ਼ੇ ਦੇ ਵਿੱਚ ਲਿਆ ਤੇ ਫਿਰ ਇਸ ਮਗਰੋਂ ਐਸਐਚਓ ਸਿਟੀ ਨੂੰ ਬੁਲਾ ਕੇ ਉਹਨਾਂ ਦੇ ਹਵਾਲੇ ਕੀਤਾ। ਗੱਲਬਾਤ ਦੇ ਦੌਰਾਨ ਐਸਐਚਓ ਸਿਟੀ ਨੇ ਦੱਸਿਆ ਕਿ ਇਹਨਾਂ ਦੇ ਕੋਲੋਂ ਤਿੰਨ ਹੀ ਗੱਟੂ ਬਰਾਮਦ ਹੋਏ ਹਨ ਅਤੇ ਜਿਹੜੇ ਚਾਈਨਾ ਡੋਰ ਲਿਆ ਕੇ ਵੇਚਦੇ ਹਨ, ਜਲਦ ਹੀ ਉਹਨਾਂ ਦੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਡਰਾਈਵ ਚਾਈਨਾ ਡੋਰ ਦੇ ਅਗੇਂਸਟ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅੱਜ ਸਵੇਰ ਤੋਂ ਹੀ ਜਿਹੜੀ ਇਹ ਡਰਾਈਵ ਚਾਈਨਾ ਡੋਰ ਦੇ ਅਗੇਂਸਟ ਚਲਾਈ ਜਾ ਰਹੀ ਆ। ਇਹਦੇ ਵਿੱਚ ਸਵੇਰੇ ਵੀ ਕਾਫੀ ਰੇਡ ਕੀਤੇ ਗਏ ਸਾਰੇ ਸ਼ਹਿਰ ਦੇ ਵਿੱਚ। ਹੁਣ ਫੇਰ ਦੁਬਾਰਾ ਸੇਖੜੀਆਂ ਮਹੱਲੇ ਰੇਡ ਕੀਤਾ ਗਿਆ, ਜਿੱਥੋਂ ਤਿੰਨ ਗੱਟੂ ਬਰਾਮਦ ਹੋਇਆ ਰਮੇਸ਼ ਗੁੱਡੀਆਂ ਵਾਲੇ ਕੋਲ।
ਕੀ ਕਾਰਵਾਈ ਕੀਤੀ ਜਾਵੇ?
ਜੋ ਬਣਦੀ ਕਾਰਵਾਈ ਅਮਲ ਚ ਹੁਣੇ ਲਿਆਂਦੀ ਜਾਵੇ। ਇਹਦੇ ਵਿੱਚ ਅਜੇ ਤੱਕ ਕੋਈ ਗੱਲ ਨਹੀਂ ਸਾਹਮਣੇ ਆਈ, ਇਹਨਾਂ ਨੇ ਕਿੱਥੋਂ ਖਰੀਦ ਕੀਤਾ ਆ, ਕਿੱਥੋਂ ਲੈ ਕੇ ਆਏ ਨੇ, ਉਹਦੇ ਬਾਰੇ ਫਿਰ ਜੋ ਵੀ ਗੱਲ ਸਾਹਮਣੇ ਆਉਂਦੀ ਆਪ ਜੀ ਨੂੰ ਦੱਸ ਦਿੱਤਾ ਜਾਏਗਾ। ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅੱਜ ਸਵੇਰ ਤੋਂ ਹੀ ਜਿਹੜੀ ਇਹ ਡਰਾਈਵ ਚਾਈਨਾ ਡੋਰ ਦੇ ਅਗੇਂਸਟ ਚਲਾਈ ਜਾ ਰਹੀ ਆ। ਇਹਦੇ ਵਿੱਚ ਸਵੇਰੇ ਵੀ ਕਾਫੀ ਰੇਡ ਕੀਤੇ ਗਏ ਸਾਰੇ ਸ਼ਹਿਰ ਦੇ ਵਿੱਚ। ਹੁਣ ਫੇਰ ਦੁਬਾਰਾ ਸੇਖੜੀਆਂ ਮਹੱਲੇ ਰੇਡ ਕੀਤਾ ਗਿਆ, ਜਿੱਥੋਂ ਤਿੰਨ ਗੱਟੂ ਬਰਾਮਦ ਹੋਇਆ ਰਮੇਸ਼ ਗੁੱਡੀਆਂ ਵਾਲੇ ਕੋਲ।
ਕੀ ਕਾਰਵਾਈ ਕੀਤੀ ਜਾਵੇ?
ਜੋ ਬਣਦੀ ਕਾਰਵਾਈ ਅਮਲ ਚ ਹੁਣੇ ਲਿਆਂਦੀ ਜਾਵੇ। ਇਹਦੇ ਵਿੱਚ ਅਜੇ ਤੱਕ ਕੋਈ ਗੱਲ ਨਹੀਂ ਸਾਹਮਣੇ ਆਈ, ਇਹਨਾਂ ਨੇ ਕਿੱਥੋਂ ਖਰੀਦ ਕੀਤਾ ਆ, ਕਿੱਥੋਂ ਲੈ ਕੇ ਆਏ ਨੇ, ਉਹਦੇ ਬਾਰੇ ਫਿਰ ਜੋ ਵੀ।